ਮਾਮਲਾ ਕਾਰਜਕਾਰੀ ਡੀਜੀਪੀ ਦਾ। ਪੰਜਾਬ ਵੀ ਉਹਨਾਂ ਸੂਬਿਆਂ ਵਿੱਚੋਂ ਇੱਕ ਹੈ ਜਿੱਥੇ ਕਾਰਜਕਾਰੀ ਡੀਜੀਪੀ ਦੇ ਤੌਰ ਤੇ, ਜਿਸ ਨੂੰ ਆਮ ਭਾਸ਼ਾ ਵਿੱਚ ਕਿਹਾ ਜਾਵੇ ਤਾਂ ਅਸਥਾਈ ਡੀਜੀਪੀ ਜਾਂ ਕੱਚੇ ਤੌਰ ਦੇ ਉੱਤੇ ਡੀਜੀਪੀ ਦੀ ਪੋਸਟ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਉਸੇ ਤਰ੍ਹਾਂ ਚੱਲ ਰਹੀ ਹੈ। ਹਾਲਾਂਕਿ ਨਿਯਮਾਂ ਦੇ ਮੁਤਾਬਕ ਛੇ ਮਹੀਨੇ ਤੋਂ ਬਾਅਦ ਕਿਸੇ ਵੀ ਸੂਬੇ ਦਾ ਕਾਰਜਕਾਰੀ ਡੀਜੀਪੀ ਨਹੀਂ ਲੱਗਦਾ। ਰੈਗੂਲਰ ਡੀਜੀਪੀ ਦੀ ਅਹਿਮ ਜ਼ਰੂਰਤ ਹੁੰਦੀ ਹੈ, ਖਾਸ ਕਰਕੇ ਉੱਥੇ ਜਿੱਥੇ ਬਾਰਡਰ ਸਟੇਟ ਦਾ ਮਸਲਾ ਹੋਵੇ ਔਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਸਵਾਲ ਉੱਠ ਰਹੇ ਹੋਣ। ਹੁਣ ਇਸ ਮਾਮਲੇ ਦੇ ਵਿੱਚ ਰੈਗੂਲਰ ਡੀਜੀਪੀ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦੀ ਇੱਕ ਟਿੱਪਣੀ ਆਉਂਦੀ ਹੈ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਵਾਬ ਕੀ ਦਿੱਤਾ ਹੈ, ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕੀ ਕਹਿਣਾ ਹੈ, ਅਧਿਕਾਰੀਆਂ ਨੇ ਕੀ ਕਿਹਾ, ਇਸ ਦੇ ਬਾਬਤ ਇੱਕ ਰਿਪੋਰਟ ਛਪਦੀ ਹੈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਅਸੀਂ ਇਸ ਦੇ ਬਾਰੇ ਕਾਨੂੰਨੀ ਰਾਏ ਲਵਾਂਗੇ। ਇਹ ਪੰਜਾਬ ਸਰਕਾਰ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਹੀ ਸਾਨੂੰ ਇਸ ਮਾਮਲੇ ਦੇ ਵਿੱਚ ਪਟੀਸ਼ਨ ਦੀ ਕਾਪੀ ਮਿਲਦੀ ਹੈ ਜਾਂ ਫਿਰ ਪੂਰੇ ਵੇਰਵੇ ਮਿਲਦੇ ਨੇ, ਉਸ ਆਧਾਰ ਦੇ ਉੱਤੇ ਅਸੀਂ ਕਾਨੂੰਨੀ ਰਾਏ ਲਵਾਂਗੇ। ਹਾਲਾਂਕਿ ਨਿਯਮ ਪਹਿਲਾਂ ਹੀ ਕਹਿੰਦੇ ਨੇ ਕਿ ਇਸ ਮਾਮਲੇ ਦੇ ਵਿੱਚ ਛੇ ਮਹੀਨੇ ਤੋਂ ਬਾਅਦ ਕਾਰਜਕਾਰੀ ਡੀਜੀਪੀ ਲਗਾਇਆ ਨਹੀਂ ਜਾ ਸਕਦਾ ਔਰ ਡੀਜੀਪੀ ਦੇ ਤੌਰ ਦੇ ਉੱਤੇ gaurav yadav ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਹਾਲਾਂਕਿ ਜਦੋਂ ਇਹਨਾਂ ਦੀ ਨਿਯੁਕਤੀ ਹੋਈ ਸੀ ਤਾਂ ਪੰਜ ਤੋਂ ਛੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੋਂ ਬਾਅਦ ਦੇ ਅਧਿਕਾਰੀ ਨੂੰ dgp gaurav yadav ਨੂੰ ਲਗਾਇਆ ਗਿਆ। ਇਸ ਮਾਮਲੇ ਦੇ ਵਿੱਚ ਹੁਣ ਸੁਪਰੀਮ ਕੋਰਟ ਦੀ ਟਿੱਪਣੀ ਕੀ ਹੈ, ਪੰਜਾਬ ਸਰਕਾਰ ਦੇ ਅਧਿਕਾਰੀਆਂ ਦਾ ਜਵਾਬ ਕੀ ਹੈ, ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਕੀ ਵਿਚਾਰ ਵਟਾਂਦਰਾ ਕਰ ਰਹੀ ਹੈ ਔਰ ਕਾਨੂੰਨੀ ਰਾਏ ਲੈਣ ਦੀ ਗੱਲ ਕਿਉਂ ਆਖੀ ਗਈ ਹੈ, ਵਿਸਥਾਰ ਦੇ ਨਾਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਸੀਨੀਅਰ ਜਰਨਲਿਸਟ ਕੰਚਨ ਵਾਸਦੇਵ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਵੇਰਵੇ ਸਾਂਝੇ ਕੀਤੇ ਗਏ ਨੇ। ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸੁਪਰੀਮ ਕੋਰਟ ਦੇ ਨੋਟਿਸ ਤੋਂ ਕੁਝ ਦਿਨ ਬਾਅਦ ਹੀ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਆਰਡਰ ਦੀ ਕਾਪੀ ਮਿਲਣ ਤੋਂ ਬਾਅਦ ਕਾਨੂੰਨੀ ਰਾਏ ਲਈ ਜਾਵੇਗੀ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਪੰਜਾਬ ਸਮੇਤ ਅੱਠ ਰਾਜਾਂ ਨੂੰ ਜਿਹੜੇ ਕਾਰਜਕਾਰੀ ਡੀਜੀਪੀ ਰੱਖਣ ਲਈ ਨੋਟਿਸ ਜਾਰੀ ਹੋਏ ਸਨ, ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ ਅਜੇ ਉਹਨਾਂ ਨੂੰ ਨੋਟਿਸ ਦੀ ਕਾਪੀ ਨਹੀਂ ਮਿਲੀ। ਇਸ ਕੇਸ ਸੰਬੰਧੀ ਦਾਇਰ ਪਟੀਸ਼ਨ ਦੀ ਜਿਹੜੀ ਆ ਉਸ ਦੀ ਕਾਪੀ ਦੀ ਉਡੀਕ ਕੀਤੀ ਜਾ ਰਹੀ ਹੈ। ਸੁਪਰੀਮ ਕੋਰਟ ਨੇ ਤੀਹ ਸਤੰਬਰ ਨੂੰ ਰਾਜਾਂ ਵਿੱਚ ਰੈਗੂਲਰ ਪੁਲਿਸ ਮੁਖੀ ਨੇ ਜਿਹੜੇ ਸੂਬਿਆਂ ਦੇ ਉਹ ਲਾਉਣ ਦੇ ਲਈ ਡੀਜੀਪੀ ਲਾਉਣ ਦੇ ਲਈ ਨਿਯੁਕਤੀ ਦੀ ਮੰਗ ਕਰਨ ਵਾਲੀ ਪਟੀਸ਼ਨ ਤੇ ਅੱਠ ਰਾਜਾਂ ਨੂੰ ਨੋਟਿਸ ਜਾਰੀ ਕੀਤਾ ਸੀ, ਇਹ ਮੰਨਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਅਦਾਲਤ ਦਾ ਨੋਟਿਸ ਇੱਕ ਫਰਵਰੀ ਨੂੰ ਰਿਪੋਰਟ ਵੀ ਕੀਤਾ ਜਾਂਦਾ ਹੈ, ਤਾਂ ਮਹੀਨਿਆਂ ਬਾਅਦ ਹੁਣ ਜਵਾਬ ਇਹ ਆਉਂਦਾ ਹੈ ਕਿ ਦੋ ਹਜ਼ਾਰ ਛੇ ਦੇ ਵਿੱਚ ਜਿਹੜੀ ਪ੍ਰਕਾਸ਼ ਸਿੰਘ ਕੇਸ ਵਿੱਚ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਕਰਕੇ ਸੱਤ ਰਾਜਾਂ ਵਿੱਚ ਕਾਰਜਕਾਰੀ ਪੁਲਿਸ ਮੁਖੀ ਸਨ। ਹਾਲਾਂਕਿ ਸਰਕਾਰੀ ਸੂਤਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਵੀ ਨੋਟਿਸ ਨਹੀਂ ਮਿਲਿਆ। ਰਾਜ ਸਰਕਾਰ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਅਸੀਂ ਅਜੇ ਇਸ ਮਾਮਲੇ ਦੇ ਵਿੱਚ ਹੁਕਮ ਦੀ ਜਿਹੜੀ ਕਾਪੀ ਆ ਉਹ ਸਾਨੂੰ ਮਿਲ ਜਾਵੇ, ਫਿਰ ਅਸੀਂ ਦੇਖਾਂਗੇ ਕਿ ਸਾਨੂੰ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਨੋਟਿਸ ਤੇ ਪਟੀਸ਼ਨ ਦੀ ਕਾਪੀ ਕਦੋਂ ਮਿਲਦੀ ਹੈ ਤੇ ਉਸ ਤੋਂ ਬਾਅਦ ਇਸ ਮੁੱਦੇ ਦੇ ਉੱਤੇ ਕਾਨੂੰਨੀ ਰਾਏ ਵੀ ਜ਼ਰੂਰ ਲਈ ਜਾਵੇਗੀ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਇਸ ਗੱਲ ਨੂੰ ਧਿਆਨ 'ਚ ਰੱਖਿਆ ਗਿਆ ਕਿ ਦੋ ਹਜ਼ਾਰ ਛੇ ਦੇ ਪ੍ਰਕਾਸ਼ ਸਿੰਘ ਕੇਸ ਵਿੱਚ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਕੀਤੀ ਗਈ ਹੈ ਲਗਭਗ ਸੱਤ ਰਾਜਾਂ ਵੱਲੋਂ, ਜਿਨ੍ਹਾਂ ਨੇ ਕਾਰਜਕਾਰੀ ਡੀਜੀਪੀ ਲਾਏ ਨੇ ਲੰਮੇ ਸਮੇਂ ਲਈ। ਇਹ ਪਹਿਲੀ ਵਾਰ ਨਹੀਂ ਹੈ ਕਿ dgp gaurav yadav ਵੱਲੋਂ ਜਿਹੜੇ ਪੰਜਾਬ ਸੂਬੇ ਦੇ ਡੀਜੀਪੀ ਵਜੋਂ ਕੰਮ ਕਰਨ ਦਾ ਮੁੱਦਾ ਧਿਆਨ ਵਿੱਚ ਆਇਆ ਹੈ। gaurav yadav ਨੂੰ aam aadmi party ਦੀ ਸਰਕਾਰ ਦੇ ਰਾਜ ਦੀ ਵਾਗਡੋਰ ਸੰਭਾਲਣ ਤੋਂ ਚਾਰ ਮਹੀਨੇ ਬਾਅਦ, ਯਾਨੀ ਕਿ ਪੰਜ ਜੁਲਾਈ ਵੀਹ ਸੌ ਬਾਈ ਦਾ ਉਹ ਸਮਾਂ ਸੀ, ਮਾਰਚ ਦੇ ਵਿੱਚ ਸਰਕਾਰ ਬਣਦੀ ਹੈ, ਕੁਝ ਸਮੇਂ ਬਾਅਦ ਹੀ ਪੰਜ ਜੁਲਾਈ ਵੀਹ ਸੌ ਬਾਈ ਨੂੰ ਕਾਰਜਕਾਰੀ ਡੀਜੀਪੀ ਦੇ ਤੌਰ ਦੇ ਉੱਤੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। ਹਾਲਾਂਕਿ ਨਿਯਮ ਇਹ ਕਹਿੰਦੇ ਨੇ ਕਿ ਰਾਜ ਵਿੱਚ, ਸੂਬੇ 'ਚ ਵੱਧ ਤੋਂ ਵੱਧ ਛੇ ਮਹੀਨੇ ਤੱਕ ਹੀ ਕਾਰਜਕਾਰੀ ਡੀਜੀਪੀ ਦੇ ਨਾਲ ਕੰਮ ਚਲਾਇਆ ਜਾ ਸਕਦਾ। ਇਸ ਤੋਂ ਬਾਅਦ ਇੱਕ ਯੂਪੀਐਸਸੀ ਨੂੰ ਪੈਨਲ ਭੇਜਣਾ ਹੁੰਦਾ ਹੈ। ਇਸ ਪੈਨਲ ਦੇ ਵਿੱਚ ਜਿਹੜੇ ਨੇ ਉਹ ਅਧਿਕਾਰੀਆਂ ਦੀ ਸੂਚੀ ਹੁੰਦੀ ਹੈ, ਜਿਸ ਦੇ ਵਿੱਚ ਕੇਂਦਰ ਦੇ ਵੱਲੋਂ ਤਿੰਨ ਨੂੰ ਮਨਜ਼ੂਰੀ ਦੇ ਦਿੱਤੀ ਜਾਂਦੀ ਹੈ। ਫਿਰ ਉਹਨਾਂ ਤਿੰਨਾਂ ਸੀਨੀਅਰ ਅਧਿਕਾਰੀਆਂ ਦੇ ਵਿੱਚੋਂ ਮੋਸਟ ਸੀਨੀਅਰ ਅਧਿਕਾਰੀ ਹੁੰਦੇ ਆ, ਉਹਨਾਂ ਵਿੱਚੋਂ ਸੂਬੇ ਨੇ ਤੈਅ ਕਰਨਾ ਹੁੰਦਾ ਕਿ ਕਿਸ ਨੂੰ ਇਸ ਵਿੱਚ ਡੀਜੀਪੀ ਵਜੋਂ ਨਿਯੁਕਤ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਰੈਗੂਲਰ ਡੀਜੀਪੀ ਪੰਜਾਬ ਸਰਕਾਰ ਨੇ ਨਿਯੁਕਤ ਨਹੀਂ ਕੀਤਾ। ਕੇਂਦਰ ਨੇ ਮਾਰਚ ਵੀਹ ਸੌ ਤੇਈ ਵਿੱਚ ਰਾਜ ਸਰਕਾਰ ਨੂੰ ਸਵਾਲ ਕੀਤਾ ਸੀ ਕਿ ਉਹ ਰੈਗੂਲਰ ਡੀਜੀਪੀ ਦੀ ਨਿਯੁਕਤੀ ਲਈ ਯੋਗ ਅਧਿਕਾਰੀਆਂ ਦਾ ਪੈਨਲ ਕਿਉਂ ਨਹੀਂ ਭੇਜ ਰਹੀ। ਹਾਲਾਂਕਿ ਪੱਤਰ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਲਿਖਿਆ ਗਿਆ, ਪੰਜਾਬ ਸਰਕਾਰ ਨੇ ਇਸ ਪੱਤਰ ਦਾ ਕੋਈ ਜਵਾਬ ਨਹੀਂ ਦਿੱਤਾ। ਉਦੋਂ ਤੋਂ ਹੀ ਇਹ ਮਸਲਾ ਲਟਕਦਾ ਪਿਆ ਔਰ ਇਹ ਮੁੱਦਾ ਇੱਥੋਂ ਤੱਕ ਪਹੁੰਚਿਆ ਕਿ ਸੁਪਰੀਮ ਕੋਰਟ ਨੇ ਹੁਣ ਡੀਜੀਪੀਜ਼ ਦੀ, ਜਿੱਥੇ ਰੈਗੂਲਰ ਡੀਜੀਪੀ ਨਹੀਂ, ਦੀ ਚੋਣ ਲਈ ਮਾਪਦੰਡ ਤੈਅ ਕੀਤੇ ਹੋਏ ਨੇ। ਇੱਕ ਰਾਜ ਨੂੰ ਅੱਠ ਅਧਿਕਾ ਸੀਨੀਅਰ ਅਧਿਕਾਰੀਆਂ ਦਾ ਇੱਕ ਪੈਨਲ ਯੂਪੀਐਸਸੀ ਨੂੰ ਭੇਜਣਾ ਹੁੰਦਾ ਹੈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਉਹਨਾਂ ਤਿੰਨ ਅਧਿਕਾਰੀਆਂ ਦੀ ਚੋਣ ਕਰਦੀ ਹੈ। ਉਹਨਾਂ ਦੇ ਵਿੱਚੋਂ ਹੀ ਫਿਰ ਇੱਕ ਨੂੰ ਡੀਜੀਪੀ ਨਿਯੁਕਤ ਕੀਤਾ ਜਾਂਦਾ, ਜਿਸ ਨੂੰ ਰੈਗੂਲਰ ਡੀਜੀਪੀ ਦੇ ਆਧਾਰ ਦੇ ਉੱਤੇ ਨਿਯੁਕਤ ਕੀਤਾ ਜਾਣਾ ਜ਼ਰੂਰੀ ਹੁੰਦਾ ਹੈ। gaurav yadav ਉਹਨਾਂ ਜਿਹੜੇ ਚੋਟੀ ਦੇ ਤਿੰਨ ਸੀਨੀਅਰ ਅਧਿਕਾਰੀ ਹੁੰਦੇ ਨੇ ਉਹਨਾਂ ਵਿੱਚ ਸ਼ਾਮਲ ਨਹੀਂ ਸਨ। ਜਦੋਂ ਉਹਨਾਂ ਦੀ ਨਿਯੁਕਤੀ ਹੋਈ ਸੀ, ਉਸ ਸਮੇਂ ਘੱਟੋ ਘੱਟ ਛੇ ਅਫਸਰਾਂ ਨੂੰ ਅੱਖੋਂ ਉਹਲੇ ਕੀਤਾ ਗਿਆ ਸੀ। ਤਾਂ ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜੁਲਾਈ ਵੀਹ ਸੌ ਬਾਈ ਦੀ ਜੇਕਰ ਗੱਲ ਕੀਤੀ ਜਾਵੇ, ਉੱਨੀ ਸੌ ਸਤਾਸੀ ਬੈਚ ਦੇ ਆਈਪੀਐਸ ਅਧਿਕਾਰੀ ਤੇ ਰਾਜ ਦੇ ਸਾਬਕਾ ਪੁਲਿਸ ਮੁਖੀ ਦਿਨਕਰ ਗੁਪਤਾ, ਉਹ ਨੀਆ ਦੇ ਵਿੱਚ ਐਨਆਈਏ ਦੇ ਡਾਇਰੈਕਟਰ ਜਨਰਲ ਦੇ ਤੌਰ ਦੇ ਉੱਤੇ ਉਹਨਾਂ ਨੂੰ ਜਿਹੜਾ ਭੇਜ ਦਿੱਤਾ ਗਿਆ ਸੀ ਡੈਪੂਟੇਸ਼ਨ ਤੇ। ਉਹ ਇਸ ਸਾਲ ਇਕੱਤੀ ਮਾਰਚ ਨੂੰ ਸੇਵਾ ਮੁਕਤ ਹੋਏ ਸਨ। ਔਰ ਸਾਬਕਾ ਡੀਜੀਪੀ ਵੀ ਕੇ ਭਾਵਰਾ ਵੀ ਉੱਨੀ ਸੌ ਅਠਾਸੀ ਬੈਚ ਦੇ ਸਨ, ਜੋ ਉਸ ਸਮੇਂ ਛੁੱਟੀ ਦੇ ਉੱਤੇ ਚਲੇ ਗਏ ਸਨ ਔਰ ਇਸ ਸਾਲ ਮਈ ਵਿੱਚ ਸੇਵਾ ਮੁਕਤ ਹੋ ਗਏ। ਔਰ ਉੱਨੀ ਸੌ ਅਠਾਸੀ ਬੈਚ ਦੇ ਅਧਿਕਾਰੀ ਪ੍ਰਬੋਧ ਕੁਮਾਰ, ਜਿਹੜੇ ਕਿ ਹਿਊਮਨ ਰਾਈਟਸ ਕਮਿਸ਼ਨ ਦੇ ਸਪੈਸ਼ਲ ਡੀਜੀਪੀ ਨੇ, ਉਹ ਉਦੋਂ ਚਰਚਾ ਵਿੱਚ ਹੁਣ ਆਏ ਨੇ ਪ੍ਰਬੋਧ ਕੁਮਾਰ, ਜਦੋਂ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਲਾਰੈਂਸ ਬਿਸ਼ਨੋਈ ਮਾਮਲੇ ਦਾ ਜਿਹੜਾ ਇੰਟਰਵਿਊ ਹੋਇਆ ਸੀ, ਉਸ ਦੇ ਵਿੱਚ ਉਹਨਾਂ ਨੇ ਜਾਂਚ ਪੜਤਾਲ ਕੀਤੀ, ਜਿਹੜੀ ਕਿ ਦਸ ਅਕਤੂਬਰ ਨੂੰ ਉਹਨਾਂ ਨੇ ਭਰੋਸਾ ਦਿਵਾਇਆ ਹਾਈ ਕੋਰਟ ਵਿੱਚ ਕਿ ਜਾਂਚ ਪੂਰੀ ਹੋ ਰਹੀ ਹੈ ਤੇ ਅਗਲੀ ਸੁਣਵਾਈ ਵੀ ਪੰਦਰਾਂ ਅਕਤੂਬਰ ਨੂੰ ਹੋਵੇਗੀ। ਉਸ ਦੇ ਵਿੱਚ ਪਤਾ ਲੱਗੇਗਾ ਕਿਹੜੇ-ਕਿਹੜੇ ਅਧਿਕਾਰੀ ਉਸ ਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ, ਉਸ ਦੀ ਡਿਊਟੀ ਲੱਗੀ ਹੈ। ਉਹ ਪ੍ਰਬੋਧ ਕੁਮਾਰ ਨੇ ਆਈਪੀਐਸ ਅਧਿਕਾਰੀ, ਜਿਨ੍ਹਾਂ ਨੂੰ ਹਿਊਮਨ ਰਾਈਟਸ ਸਪੈਸ਼ਲ ਡੀਜੀਪੀ ਲਗਾਇਆ ਗਿਆ। ਉਹਨਾਂ ਦੇ ਬੈਚ ਦੇ ਇੱਕ ਹੋਰ ਤੇ ਸਾਬਕਾ ਕਾਰਜਕਾਰੀ ਸੂਬਾ ਪੁਲਿਸ ਮੁਖੀ ਜਿਹੜੇ ਸੀ ਉਹ ਇਕਬਾਲਪ੍ਰੀਤ ਸਿੰਘ ਸਹੋਤਾ ਸੀ, ਜਿਹੜੇ ਉਸ ਸਮੇਂ ਵਿਸ਼ੇਸ਼ ਡੀਜੀਪੀ ਸਨ ਤੇ ਆਰਮਡ ਪੁਲਿਸ ਜਲੰਧਰ ਦੇ ਵਿੱਚ ਤੈਨਾਤ ਸਨ। ਅਗਸਤ ਵੀਹ ਸੌ ਬਾਈ ਦੇ ਵਿੱਚ ਉਹ ਸੇਵਾ ਮੁਕਤ ਹੋ ਗਏ। ਉੱਨੀ ਸੌ ਉਨਾਨਵੇਂ ਬੈਚ ਦੇ ਇੱਕ Sanjeev Kalra special D G P home guard ਸਨ ਨੇ। ਉੱਨੀ ਸੌ ਉਨਾਨਵੇਂ ਬੈਚ ਦੇ ਇੱਕ ਹੋਰ ਅਧਿਕਾਰੀ ਪਰਾਗ ਜੈਨ, ਜਿਹੜੇ ਕਿ research and analysis wing raw ਵਿੱਚ ਕੇਂਦਰੀ ਡੈਪੂਟੇਸ਼ਨ ਦੇ ਉੱਤੇ ਚੱਲ ਰਹੇ ਨੇ। Gaurav Yadav ਦੇ ਪੰਜਾਬ ਵਿੱਚ ਤਿੰਨ ਬੈਚਮੇਟ ਨੇ, ਜਿਸ ਵਿੱਚ ਸ਼ਰਦ ਸੱਤਿਆ ਚੌਹਾਨ, ਹਰਪ੍ਰੀਤ ਸਿੰਘ ਸਿੱਧੂ ਤੇ ਕੁਲਦੀਪ ਸਿੰਘ। ਗ੍ਰੇਡੇਸ਼ਨ ਸੂਚੀ ਦੇ ਮੁਤਾਬਕ ਵੀ ਇਸ ਮਸਲੇ ਦੇ ਵਿੱਚ ਜਿਹੜੀ ਗ੍ਰੇਡੇਸ਼ਨ ਸ਼ਡਿਊਲ ਹੁੰਦਾ, ਉਸ ਦੇ ਵਿੱਚ ਸ਼ਰਦ ਸੱਤਿਆ ਚੌਹਾਨ ਤੇ ਹਰਪ੍ਰੀਤ ਸਿੰਘ Gaurav Yadav ਤੋਂ ਵੀ ਸੀਨੀਅਰ ਮੰਨੇ ਜਾਂਦੇ ਨੇ। ਚੌਹਾਨ ਪੰਜਾਬ ਪੁਲਿਸ ਹਾਊਸਿੰਗ ਦੇ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਨੇ, ਐਮਡੀ ਨੇ ਜਿਹੜੇ ਨਿਗਮ ਦੇ, ਜਦਕਿ ਕੁਲਦੀਪ ਸਿੰਘ ਸਪੈਸ਼ਲ ਡੀਜੀਪੀ ਨੇ ਐਸਟੀਐਫ ਔਰ ਸਿੱਧੂ ਕੇਂਦਰੀ ਡੈਪੂਟੇਸ਼ਨ ਦੇ ਉੱਤੇ ਚੱਲ ਰਹੇ ਨੇ ਹਰਪ੍ਰੀਤ ਸਿੰਘ ਸਿੱਧੂ, ਜਿਨ੍ਹਾਂ ਨੂੰ ਆਈਟੀਬੀਪੀ ਦੇ ਵਿੱਚ ਐਡੀਸ਼ਨਲ ਡੀਜੀ ਦੇ ਤੌਰ ਦੇ ਉੱਤੇ ਤਾਇਨਾਤ ਕੀਤਾ ਗਿਆ। ਔਰ Gaurav Yadav ਨੂੰ ਪਹਿਲਾਂ ਕਾਰਜਕਾਰੀ ਡੀਜੀਪੀ ਨਿਯੁਕਤ ਕੀਤਾ ਗਿਆ ਸੀ, ਜਦੋਂ ਤਤਕਾਲੀ ਡੀਜੀਪੀ ਉੱਨੀ ਸੌ ਸਤਾਸੀ ਬੈਚ ਦੇ ਅਧਿਕਾਰੀ ਵੀ ਕੇ ਭਾਵਰਾ ਨੂੰ ਛੁੱਟੀ ਤੇ ਜਾਣ ਲਈ ਕਹਿ ਦਿੱਤਾ ਗਿਆ ਸੀ। ਤਾਂ ਉਸ ਮਸਲੇ ਦੇ ਵਿੱਚ ਜਦੋਂ ਉਹ ਛੁੱਟੀ ਤੇ ਗਏ, ਉਸ ਤੋਂ ਬਾਅਦ ਚੈਲੰਜ ਵੀ ਹੁੰਦਾ ਹੈ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਉਹਨਾਂ ਦੀ ਨਿਯੁਕਤੀ ਹੈ ਉਹ ਕਿਵੇਂ ਸੀਨੀਅਰਟੀ ਨੂੰ ਨਹੀਂ ਦੇਖ ਕੇ ਹੋਈ। ਔਰ ਇਸ ਮਾਮਲੇ ਦੇ ਵਿੱਚ ਜਦੋਂ ਵੀ ਕੇ ਭਾਵਰਾ ਦੇ ਛੁੱਟੀ ਤੋਂ ਪਰਤਣ ਤੋਂ ਬਾਅਦ ਵੀ Gaurav Yadav ਨੂੰ ਅੱਜ ਤੱਕ ਕਾਰਜਕਾਰੀ ਡੀਜੀਪੀ ਵਜੋਂ ਤਾਇਨਾਤ ਰਹਿਣ ਦੀ ਆਗਿਆ ਪੰਜਾਬ ਸਰਕਾਰ ਵੱਲੋਂ ਮਿਲੀ ਮਿਲੀ ਹੋਈ ਹੈ। ਔਰ ਵੀ ਕੇ ਭਾਵਰਾ ਨੂੰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਸਨ ਵੀਹ ਸੌ ਬਾਈ ਦੇ ਵਿੱਚ, ਆਮ ਚੋਣਾਂ ਦੀ ਸ਼ਡਿਊਲ ਦੇ ਐਲਾਨ ਤੋਂ ਪਹਿਲਾਂ ਹੀ ਜਨਵਰੀ ਵੀਹ ਸੌ ਬਾਈ ਦੇ ਵਿੱਚ ਦੋ ਸਾਲਾਂ ਲਈ ਰੈਗੂਲਰ ਡੀਜੀਪੀ ਵਜੋਂ ਤਾਇਨਾਤ ਕੀਤਾ ਗਿਆ ਸੀ, ਨਿਯੁਕਤ ਕੀਤਾ ਗਿਆ ਸੀ। ਉਹਨਾਂ ਦੀ ਨਿਯੁਕਤੀ ਤਤਕਾਲੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਦੇ ਵੇਲੇ ਹੋਈ ਤੇ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੇ ਬਾਅਦ ਕੀਤੀ ਗਈ, ਜਦੋਂ ਯੂਪੀਐਸਸੀ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਪੈਨਲ ਭੇਜਣ ਤੋਂ ਬਾਅਦ ਉਹਨਾਂ ਦੀ ਨਿਯੁਕਤੀ ਕੀਤੀ ਗਈ ਔਰ ਪੈਨਲ ਦੇ ਵਿੱਚ ਉਸੋਂ ਦਿਨਕਰ ਗੁਪਤਾ ਤੇ ਪ੍ਰਬੋਧ ਕੁਮਾਰ ਵੀ ਸ਼ਾਮਲ ਸਨ। ਤਾਂ ਉਦੋਂ ਵੀ ਕੇ ਭਾਵਰਾ ਦੀ ਜਿਹੜੀ ਆ ਨਿਯੁਕਤੀ ਹੁੰਦੀ ਹੈ। ਪਰ ਹੁਣ ਇਸ ਕੇਸ ਦੇ ਵਿੱਚ ਜਿਹੜੀ ਕਿ ਰਿਪੋਰਟ ਕਹਿੰਦੀ ਹੈ, ਉਸ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕਿ ਜਿਹੜੇ ਪੰਜਾਬ ਸਰਕਾਰ ਦੇ ਅਧਿਕਾਰੀ ਨੇ ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਸਾਨੂੰ ਆਰਡਰ ਦੀ ਕਾਪੀ ਨਹੀਂ ਮਿਲੀ ਹੈ, ਜਿਵੇਂ ਮਿਲੇਗੀ ਅਸੀਂ ਕਾਨੂੰਨੀ ਸਲਾਹ ਮਸ਼ਵਰਾ ਲਵਾਂਗੇ, ਰਾਏ ਲਵਾਂਗੇ, ਉਸ ਤੋਂ ਬਾਅਦ ਅਗਲੇਰੀ ਕਾਰਵਾਈ ਜਾਂ ਗਤੀਵਿਧੀ ਕੀਤੀ ਜਾਵੇਗੀ। ਪਰ ਸਵਾਲ ਇੱਥੇ ਕਾਰਜਕਾਰੀ ਡੀਜੀਪੀ ਦੀ ਲਗਾਤਾਰਤਾ ਦੇ ਵਿੱਚ ਤੈਨਾਤੀ ਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੀਆਂ ਆਮ ਚੋਣਾਂ ਵੀ ਹੋਈਆਂ, ਚੋਣਾਂ ਦੇ ਮੌਕੇ ਅਜਿਹੇ ਅਧਿਕਾਰੀਆਂ ਨੂੰ ਉਸ ਸੀਟ ਦੇ ਉੱਤੇ ਨਹੀਂ ਰੱਖਿਆ ਜਾਂਦਾ, ਪਰ ਇਸ ਮਸਲੇ ਦੇ ਵਿੱਚ ਕਿਸੇ ਵੀ ਵਿਰੋਧੀ ਧਿਰ ਨੇ ਵੀ ਇਸ ਦੇ ਉੱਤੇ ਸਵਾਲ ਨਹੀਂ ਕੀਤਾ, ਜਿਸ ਦੇ ਕਰਕੇ ਕਾਰਜਕਾਰੀ ਡੀਜੀਪੀ ਦੀ ਨਿਯੁਕਤੀ ਦੋ ਸਾਲ ਤਿੰਨ ਮਹੀਨੇ ਲਗਭਗ ਹੋ ਚੁੱਕੇ ਨੇ, ਉਸੇ ਤਰ੍ਹਾਂ ਚੱਲੀ ਆਉਂਦੀ ਹੈ। ਪਰ ਸੁਪਰੀਮ ਕੋਰਟ ਦੇ ਵਿੱਚ ਇੱਕ ਪਈ ਪਟੀਸ਼ਨ ਦੇ ਉੱਤੇ, ਜਿਹੜਾ ਕਿ ਤੀਹ ਸਤੰਬਰ ਦੇ ਵੇਲੇ ਵੀ ਇੱਕ ਆਰਡਰ ਆਇਆ ਸੀ, ਜਿਸ ਵਿੱਚ ਨੋਟਿਸ ਕੱਢੇ ਗਏ ਸੀ ਉਹਨਾਂ ਸਾਰੇ ਸੂਬਿਆਂ ਨੂੰ ਜਿਨ੍ਹਾਂ ਨੇ ਕਾਰਜਕਾਰੀ ਡੀਜੀਪੀ ਤੈਨਾਤ ਕੀਤੇ ਸਨ, ਉਹਨਾਂ ਵਿੱਚੋਂ ਪੰਜਾਬ ਸੂਬਾ ਵੀ ਇੱਕ ਸੀ। ਹਾਲਾਂਕਿ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਸਾਨੂੰ ਇਸ ਤਰ੍ਹਾਂ ਦਾ ਹਾਲੇ ਤੱਕ ਕੋਈ ਵੀ ਨੋਟਿਸ ਨਹੀਂ ਮਿਲਿਆ, ਅਸੀਂ ਉਡੀਕ ਕਰ ਰਹੇ ਹਾਂ ਆਰਡਰ ਦੀ ਕਾਪੀ ਦੀ, ਜਿਵੇਂ ਹੀ ਸਾਨੂੰ ਉਹ ਮਿਲਦਾ ਹੈ ਉਸ ਨੂੰ ਅਸੀਂ ਵਾਚਾਂਗੇ, ਉਸ ਆਧਾਰ ਦੇ ਉੱਤੇ ਅਸੀਂ ਅਗਲੀ ਕਾਨੂੰਨੀ ਰਾਏ ਲਵਾਂਗੇ, ਜਿਸ ਦੇ ਆਧਾਰ ਦੇ ਉੱਤੇ ਤੈਅ ਕਰਾਂਗੇ ਕਿ ਅਗਲਾ ਫੈਸਲਾ ਕੀ ਕੀਤਾ ਜਾਣਾ ਚਾਹੀਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੇ ਕਾਰਜਕਾਰੀ DGP gaurav yadav, ਉਹ ਦੋ ਸਾਲ ਤਿੰਨ ਮਹੀਨੇ ਲਗਭਗ ਹੋ ਚੁੱਕੇ ਨੇ, ਉਸੇ ਤਰ੍ਹਾਂ ਆਪਣੇ ਸੀਟ ਦੇ ਉੱਤੇ, ਅਹੁਦੇ ਦੇ ਉੱਤੇ ਬਣੇ ਹੋਏ ਨੇ। ਇਸ ਮਾਮਲੇ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਆਉਣ ਵਾਲੇ ਸਮੇਂ ਵਿੱਚ ਜੇਕਰ ਵਾਕਈ ਪੰਜਾਬ ਸਰਕਾਰ ਨੂੰ ਆਰਡਰ ਦੀ ਕਾਪੀ ਨਹੀਂ ਮਿਲੀ, ਜਦੋਂ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਵਾਚ ਕੇ ਦੇਖ ਕੇ ਅਗਲਾ ਫੈਸਲਾ ਕੀ ਲਿਆ ਜਾਂਦਾ ਹੈ, ਇਸ ਦੇ ਉੱਤੇ ਸਭ ਦੀ ਨਜ਼ਰ ਬਣੀ ਰਹੇਗੀ। ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਅਸੀਂ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਦੇਖਦੇ ਰਹੋ A B C Punjab.